Hello students and welcome to my YouTube channel. ਅੱਜ ਆਪਾਂ 10th class ਦੇ ਲਈ ਪੰਜਾਬੀ ਏ ਦਾ ਸੈਂਪਲ ਪੇਪਰ ਦੇਖਾਂਗੇ। ਸਤੰਬਰ 2024 ਦੇ ਮੋਸਟ ਇੰਪੋਰਟੈਂਟ ਕੁਐਸਚਨ ਹੈ, ਠੀਕ ਹੈ। ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤਾਂ ਜੋ ਹਰੇਕ ਨਵੀਂ ਵੀਡੀਓ ਇਸ ਚੈਨਲ ਦੀ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤਾਂ ਆਪਾਂ ਸਾਰੇ ਸਵਾਲਾਂ ਨੂੰ ਇੱਕ ਵਾਰ, ਜਿਹੜੇ ਪ੍ਰਸ਼ਨ ਦਿੱਤੇ ਉਹਨਾਂ ਨੂੰ ਆਪਾਂ ਸਾਰਿਆਂ ਨੂੰ ਸੋਲਵ ਕਰਦੇ ਹਾਂ। ਸਭ ਤੋਂ ਪਹਿਲਾ ਪ੍ਰਸ਼ਨ ਹੈ, ਸੁੰਦਰ ਲਿਖਾਈ ਦੇ ਤੁਹਾਨੂੰ 5 ਨੰਬਰ ਮਿਲਣਗੇ, ਠੀਕ ਹੈ। ਇਸ ਤੋਂ ਨੈਕਸਟ ਆਉਣਗੇ ਤੁਹਾਨੂੰ ਵਸਤੂਨਿਸ਼ਠ ਪ੍ਰਸ਼ਨ, ਤਾਂ ਆਪਾਂ ਇਹਨਾਂ ਨੂੰ ਸੋਲਵ ਕਰਦੇ ਹਾਂ ਹੁਣ। ਹਾਂਜੀ, ਸਭ ਤੋਂ ਪਹਿਲਾ ਹੈਗਾ ਤੁਹਾਡਾ, ਭਵਖੰਡਨਾਂ ਦੀ ਆਰਤੀ ਵਿੱਚ ਗਗਨ ਕੀ ਹੈ? ਤਾਂ ਉਸ ਦਾ ਰਾਈਟ ਆਨਸਰ ਹੈ ਥਾਲ, ਠੀਕ ਹੈ, ਥੱਥੇ ਕੰਨਾ ਲੱਲਾ ਥਾਲ। ਇਸ ਤੋਂ ਤੁਸੀਂ ਨੈਕਸਟ ਦੇਖ ਸਕਦੇ ਹੋ, ਬਾਬਾ ਫਰੀਦ ਅਨੁਸਾਰ ਰੱਬ ਕਿੱਥੇ ਵਸਦਾ ਹੈ? ਤਾਂ ਉਸ ਦਾ ਰਾਈਟ ਆਨਸਰ ਹੈ ਹਿਰਦੇ ਵਿੱਚ, ਠੀਕ ਹੈ, ਹਿਰਦੇ ਵਿੱਚ। ਇਸ ਤਰ੍ਹਾਂ ਤੁਸੀਂ ਲਿਖਣਾ ਆ। ਇਸ ਤੋਂ ਨੈਕਸਟ ਦੇਖੋ, ਰਬਾਬ ਮੰਗਵਾਉਣ ਦਾ ਬਿਰਤਾਂਤ ਸਾਖੀ ਦਾ ਲੇਖਕ ਕੌਣ ਹੈ? ਤਾਂ ਉਸ ਦਾ ਰਾਈਟ ਆਨਸਰ ਹੈ ਗਿਆਨੀ ਦਿੱਤ ਸਿੰਘ, ਠੀਕ ਹੈ, ਗਿਆਨੀ ਦਿੱਤ ਸਿੰਘ, ਠੀਕ ਹੈ। ਇਸ ਤਰ੍ਹਾਂ ਤੁਸੀਂ ਲਿਖਣਾ ਹੈ। ਇਸ ਤੋਂ ਨੈਕਸਟ ਦੇਖੋ, ਕਿਹੜੇ ਧਰਮ ਵਿੱਚ ਅਰਦਾਸ ਦੀ ਖਾਸ ਅਹਿਮੀਅਤ ਹੈ? ਤਾਂ ਉਸ ਦਾ ਰਾਈਟ ਆਨਸਰ ਹੈ ਸਿੱਖ ਧਰਮ ਵਿੱਚ, ਠੀਕ ਹੈ, ਸਿੱਖ ਧਰਮ ਇਸ ਦਾ ਰਾਈਟ ਆਨਸਰ ਹੈ। ਇਸ ਤੋਂ ਨੈਕਸਟ ਦੇਖੋ, ਕਰਤਾਰ ਸਿੰਘ ਨੇ ਸੁਸਾਇਟੀ ਦਾ ਕਿੰਨਾ ਕਰਜ਼ਾ ਦੇਣਾ ਸੀਗਾ? 1650 ਰੁਪਏ, ਠੀਕ ਹੈ। ਸੱਸੇ ਕੰਨਾ ਢੱਡੇ ਨੂੰ ਲਾਵਾਂ ਸਾਢੇ, ਫਿਰ 1600 ਪਾ ਦਿਓ, ਠੀਕ ਹੈ, ਫਿਰ ਰੁਪਏ, 1650 ਰੁਪਏ, ਠੀਕ ਹੈ। ਇਸ ਤੋਂ ਅੱਗੇ ਦੇਖੋ, ਬਲਵੰਤ ਸਿੰਘ ਕਿਹੜੇ ਦੇਸ਼ ਵਿੱਚ ਰਹਿੰਦਾ ਸੀ? ਤਾਂ ਉਹ ਸੀਗਾ ਇੰਗਲੈਂਡ, ਠੀਕ ਹੈ, ਇੰਗਲੈਂਡ ਇਸ ਦਾ ਰਾਈਟ ਆਨਸਰ ਹੈ। ਇਸ ਤੋਂ ਨੈਕਸਟ ਦੇਖੋ, ਵਜ਼ੀਰਾ ਕਿਹੜੇ ਬੰਬ ਬਣਾਉਂਦਾ ਸੀ? ਕਿਹੜੇ ਬੰਬ ਬਣਾਉਂਦਾ ਸੀ? ਟਾਂਗਿਆਂ ਦੇ, ਠੀਕ ਹੈ, ਟਾਂਗਿਆਂ ਦੇ। ਇਸ ਤੋਂ ਨੈਕਸਟ ਦੇਖੋ, ਨਾਇਕ ਇਕਾਂਗੀ ਦੇ ਕਿੰਨੇ ਪਾਤਰ ਹਨ? ਤਾਂ ਉਸਦਾ ਰਾਈਟ ਆਨਸਰ ਹੈ 3, ਠੀਕ ਹੈ। ਇਸ ਤੋਂ ਅੱਗੇ ਦੇਖੋ, ਬੰਤੇ ਦੀ ਪਤਨੀ ਦਾ ਕੀ ਨਾਮ ਸੀ? ਤਾਂ ਉਸਦਾ ਰਾਈਟ ਆਨਸਰ ਹੈ ਤਾਰੋ, ਠੀਕ ਹੈ। ਇਸ ਤੋਂ ਨੈਕਸਟ ਦੇਖੋ, 10ਵਾਂ, ਨਾਵਲ ਇੱਕ ਹੋਰ ਨਵਾਂ ਸਾਲ ਦਾ ਲੇਖਕ ਕੌਣ ਹੈ? ਤਾਂ ਉਸਦਾ ਰਾਈਟ ਆਨਸਰ ਹੈ ਨਿਰੰਜਨ ਤਸਨੀਮ, ਠੀਕ ਹੈ, ਨਿਰੰਜਨ ਤਸਨੀਮ ਇਸ ਦਾ ਰਾਈਟ ਆਨਸਰ ਹੈ। ਇਸ ਤੋਂ ਅੱਗੇ ਤੁਸੀਂ ਦੇਖੋ, ਪ੍ਰਸੰਗ ਵਿਆਖਿਆ ਕਰਨੀ ਹੈ, ਠੀਕ ਹੈ, ਕੋਈ ਇੱਕ ਕਰਨਾ ਹੋਊਗਾ ਤੁਹਾਨੂੰ ਪੇਪਰ ਦੇ ਵਿੱਚ, ਦੋ ਨਹੀਂ ਆਉਣਗੇ, ਠੀਕ ਹੈ, ਦੋ ਆਉਣਗੇ, ਇੱਕ ਕਰਨਾ ਹੋਊਗਾ। ਇੱਥੇ ਚਾਰ ਦਿੱਤੇ ਹੋਏ ਆ, ਬਟ ਆਪਾਂ ਦੋਵਾਂ ਚੋਂ ਇੱਕ ਕਰਨਾ ਹੁੰਦਾ, ਠੀਕ ਹੈ, ਹੁਣ ਦੇ ਪੈਟਰਨ ਦੇ ਹਿਸਾਬ ਦੇ ਨਾਲ, ਠੀਕ ਹੈ। ਤੁਸੀਂ ਦੇਖੋ, ਆਪਾਂ ਹੁਣ ਕਰਨਾ ਹੈ ਇਹਦੇ ਵਿੱਚ ਫਰੀਦਾ ਜੇ ਤੂੰ ਅਕਲ ਲਤੀਫ, ਇਹ ਵਾਲਾ ਕਰਾਂਗੇ, ਠੀਕ ਹੈ। ਤਾਂ ਆਪਾਂ ਕਰਦੇ ਹਾਂ, ਠੀਕ ਹੈ, ਇਹਦੀ ਪ੍ਰਸੰਗ ਵੀ ਕਰਨੀ ਹੈ ਤੇ ਵਿਆਖਿਆ ਵੀ।
ਤੁਸੀਂ ਦੇਖ ਸਕਦੇ ਆ ਇਸ ਦੇ ਪ੍ਰਸੰਗ ਤੇ ਵਿਆਖਿਆ ਦੋਵੇਂ ਕੀਤੀ ਹੋਈ ਹੈ, ਠੀਕ ਹੈ। ਪ੍ਰਸੰਗ ਦੇਖੋ, ਇਹ ਕਾਵਿ ਟੋਟਾ 10ਵੀਂ ਜਮਾਤ ਦੀ ਪੰਜਾਬੀ ਦੀ ਪੁਸਤਕ ਸਾਹਿਤਮਾਲਾ ਵਿੱਚ ਸੂਫੀ ਕਾਵਿ ਭਾਗ ਅਧੀਨ ਦਰਜ ਹੈ। ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਸ਼ੇਖ ਫਰੀਦ ਜੀ ਦੇ 112 ਸ਼ਲੋਕਾਂ ਵਿੱਚੋਂ ਇੱਕ ਹੈ। ਇਸ ਵਿੱਚ ਫਰੀਦ ਜੀ ਨੇ ਮਨੁੱਖਾਂ ਨੂੰ ਦੂਸਰਿਆਂ ਦੀ ਨਿੰਦਿਆ ਕਰਨ ਤੋਂ ਵਰਜਿਆ ਹੈ, ਠੀਕ ਹੈ। ਇਸ ਤਰ੍ਹਾਂ ਤੁਸੀਂ ਲਿਖਣਾ ਆ, ਤਾਂ ਤੁਸੀਂ ਇਸ ਦਾ ਸਕਰੀਨਸ਼ਾਟ ਵੀ ਲੈ ਸਕਦੇ ਆ। ਵਿਆਖਿਆ ਦੇਖੋ, ਫਰੀਦ ਜੀ ਫਰਮਾਉਂਦੇ ਹਨ ਕਿ ਹੇ ਮਨੁੱਖ, ਜੇਕਰ ਆਪ ਬੜੀ ਸੂਖਮ ਤੇ ਬਰੀਕ ਸਮਝ ਵਾਲੇ ਹੋ ਤਾਂ ਤੁਹਾਨੂੰ ਕਿਸੇ ਦੀ ਨਿੰਦਿਆ ਨਹੀਂ ਕਰਨੀ ਚਾਹੀਦੀ। ਤੁਹਾਨੂੰ ਕਿਸੇ ਦੀ ਬੁਰਾਈ ਕਰਨ ਤੋਂ ਪਹਿਲਾਂ ਆਪਣੇ ਆਪ ਵੱਲ ਦੇਖਣਾ ਚਾਹੀਦਾ ਹੈ ਕਿ ਤੂੰ ਆਪ ਕਿੰਨੇ ਔਗੁਣਾਂ ਨਾਲ ਭਰਿਆ ਹੋਇਆ ਹੈ, ਠੀਕ ਹੈ। ਤਾਂ ਇਹ ਪ੍ਰਸੰਗ ਵਿਆਖਿਆ ਸੀ। ਹੁਣ ਆਪਾਂ ਨੈਕਸਟ ਦੇਖਦੇ ਹਾਂ। ਇਸ ਤੋਂ ਨੈਕਸਟ ਦੇਖੋ ਤੁਸੀਂ, ਕੇਂਦਰੀ ਭਾਵ ਆਊਗਾ, ਠੀਕ ਹੈ। ਕੇਂਦਰੀ ਭਾਵ ਦੇ ਵਿੱਚ ਤੁਹਾਨੂੰ ਦਿੱਤਾ ਆ ਸੋ ਕਿਉ ਮੰਦਾ ਆਖੀਏ ਜਾਂ ਫਿਰ ਦੇਖ ਪਰਾਇਆ ਚੰਗੀਐ, ਠੀਕ ਹੈ। ਤਾਂ ਇਹਨਾਂ ਦੋਨਾਂ ਦੇ ਵਿੱਚੋਂ ਇੱਕ ਕਰਨਾ ਹੈ, ਤੇ ਬਟ ਮੇਰੇ ਕੋਲ ਦੋਨੋਂ ਹੀ ਆ, ਤੇ ਆਪਾਂ ਇਹਨੂੰ ਦੇਖਦੇ ਹਾਂ, ਠੀਕ ਹੈ। ਤੁਸੀਂ ਦੇਖ ਸਕਦੇ ਹੋ, ਸਭ ਤੋਂ ਪਹਿਲਾਂ ਹੈਗਾ ਸੋ ਕਿਉ ਮੰਦਾ ਆਖੀਏ। ਇਹਦੇ ਵਿੱਚ ਕੇਂਦਰੀ ਭਾਵ ਜਿਹੜਾ ਹੈਗਾ ਉਹ ਤੁਸੀਂ ਐਵੇਂ ਲਿਖਣਾ ਆ: ਮਨੁੱਖੀ ਜੀਵਨ ਦਾ ਜਨਮ ਤੋਂ ਮਰਨ ਤੱਕ ਇਸਤਰੀ ਨਾਲ ਨਾਤਾ ਜੁੜਿਆ ਹੈ। ਇਸਤਰੀ ਤੋਂ ਬਾਹਰ ਕੇਵਲ ਪਰਮਾਤਮਾ ਹੈ, ਕੋਈ ਵੀ ਇਸਤਰੀ ਪੁਰਸ਼ ਨਹੀਂ। ਰਾਜੇ ਵੀ ਇਸਤਰੀ ਤੋਂ ਜਨਮ ਲੈਂਦੇ ਹਨ। ਸਾਨੂੰ ਇਸਤਰੀ ਨੂੰ ਕਦੇ ਵੀ ਮੰਦਾ ਨਹੀਂ ਬੋਲਣਾ ਚਾਹੀਦਾ, ਠੀਕ ਹੈ। ਤਾਂ ਇਸ ਤਰ੍ਹਾਂ ਤੁਸੀਂ ਪ੍ਰਸੰਗ ਵਿਆਖਿਆ ਤੋਂ ਬਾਅਦ ਕੇਂਦਰੀ ਭਾਵ ਲਿਖਣਾ ਹੈ, ਠੀਕ ਹੈ। ਇਸ ਤੋਂ ਆਪਾਂ ਨੈਕਸਟ ਦੇਖਦੇ ਹਾਂ ਦੂਸਰਾ ਕੇਂਦਰੀ ਭਾਵ, ਉਹ ਵੀ ਮੇਰੇ ਕੋਲ ਹੈਗਾ, ਠੀਕ ਹੈ। ਤਾਂ ਉਹ ਵੀ ਇੱਥੇ ਹੋਣਾ ਚਾਹੀਦਾ। ਹਾਂਜੀ, ਆਹ ਤੁਸੀਂ ਦੇਖੋ, ਨੈਕਸਟ ਕੇਂਦਰੀ ਭਾਵ ਹੈ ਜਿਹੜਾ, ਠੀਕ ਹੈ, ਜਿਹੜਾ ਪਰਾਇਆ ਵਾਲਾ ਆ, ਠੀਕ ਹੈ। ਉੱਚੇ ਨੈਤਿਕ ਗੁਣਾਂ ਦਾ ਮਾਲਕ ਗੁਰਸਿੱਖ, ਜੋ ਗੁਣ ਉਸ ਨੂੰ ਸਾਧ ਸੰਗਤ ਤੋਂ ਪ੍ਰਾਪਤ ਹੁੰਦੇ ਹਨ, ਜਿਨ੍ਹਾਂ ਨੈਤਿਕ ਗੁਣਾਂ ਕਾਰਨ ਉਹ ਪਰਾਈਆਂ ਇਸਤਰੀਆਂ ਨੂੰ ਮਾਵਾਂ, ਧੀਆਂ ਅਤੇ ਭੈਣਾਂ ਸਮਝਦਾ ਹੈ ਅਤੇ ਪਰਾਏ ਹੱਕ, ਪਰਿਵਾਰਿਕ ਮੋਹ, ਹੰਕਾਰ ਤੇ ਉਸਤਤ ਨਿੰਦਿਆ ਤੋਂ ਬਚਦਾ ਹੈ, ਉਹ ਸੁੱਖ ਫਲ ਨੂੰ ਪ੍ਰਾਪਤ ਕਰਦਾ ਹੈ ਤੇ ਰਾਜ ਯੋਗ ਦਾ ਆਨੰਦ ਮਾਣਦਾ ਹੈ, ਠੀਕ ਹੈ। ਇਸ ਤਰ੍ਹਾਂ ਤੁਸੀਂ ਕੇਂਦਰੀ ਭਾਵ ਲਿਖ ਕੇ ਆਉਣਾ ਤੇ ਤੁਸੀਂ ਇਸ ਦਾ ਸਕਰੀਨਸ਼ਾਟ ਵੀ ਲੈ ਸਕਦੇ ਹੋ, ਠੀਕ ਹੈ। ਇਸ ਤੋਂ ਆਪਾਂ ਨੈਕਸਟ ਦੇਖਦੇ ਹਾਂ ਹੁਣ। ਇਸ ਤੋਂ ਨੈਕਸਟ ਤੁਸੀਂ ਦੇਖ ਸਕਦੇ ਹੋ, ਇੱਕ ਸਾਰ ਲਿਖਣਾ 150 ਸ਼ਬਦਾਂ ਦੇ ਵਿੱਚ। ਆਪਾਂ ਘਰ ਦਾ ਪਿਆਰ ਵੀ ਕਰਨਾ ਹੈ, ਠੀਕ ਹੈ, ਪ੍ਰਾਰਥਨਾ ਵੀ ਕਰਨਾ, ਇਹਨਾਂ ਦੋਨਾਂ ਦੇ ਵਿੱਚੋਂ ਇੱਕ ਕਰਨਾ, ਠੀਕ ਹੈ। ਤੁਹਾਡੀ ਮਰਜ਼ੀ ਹੈ ਤੁਸੀਂ ਕਿਹੜਾ ਕਰਨਾ, ਠੀਕ ਹੈ। ਤੇ ਮੇਰੇ ਕੋਲ ਇੱਥੇ ਜਿਹਦਾ ਆਨਸਰ ਹੈਗਾ ਆ ਘਰ ਦਾ ਪਿਆਰ ਦਾ, ਠੀਕ ਹੈ। ਤੇ ਆਪਾਂ ਇਸ ਨੂੰ ਹੁਣ ਦੇਖਦੇ ਹਾਂ। ਤੁਸੀਂ ਦੇਖ ਸਕਦੇ ਆ ਘਰ ਦਾ ਪਿਆਰ, ਇਹਦੇ ਲੇਖਕ ਤੇਜਾ ਸਿੰਘ ਨੇ, ਠੀਕ ਹੈ। ਤਾਂ ਇਹਦਾ ਸਾਰ ਤੁਸੀਂ ਦੇਖੋ। ਘਰ ਉਹ ਥਾਂ ਹੁੰਦਾ ਹੈ ਜਿੱਥੇ ਮਨੁੱਖ ਦੇ ਪਿਆਰ ਦੀਆਂ ਸੱਧਰਾਂ ਪਲਦੀਆਂ ਹਨ, ਜਿੱਥੇ ਉਸਨੇ ਮਾਂ, ਭੈਣ ਤੇ ਭਰਾ ਦਾ ਪਿਆਰ ਹੰਢਾਇਆ ਹੁੰਦਾ ਹੈ। ਘਰ ਮਨੁੱਖ ਦੇ ਨਿੱਜੀ ਵਲਵਲਿਆਂ ਤੇ ਸ਼ਖਸੀ ਰਹਿਣੀ ਬਹਿਣੀ ਦਾ ਕੇਂਦਰ ਹੁੰਦਾ ਹੈ। ਇਹ ਮਨੁੱਖ ਦੀ ਸ਼ਖਸੀਅਤ ਦੀ ਉਸਾਰੀ ਵਿੱਚ ਸਮਾਜਿਕ ਤੇ ਸੰਸਾਰਿਕ ਆਲੇ ਦੁਆਲੇ ਜਿੰਨਾ ਹੀ ਹਿੱਸਾ ਪਾਉਂਦਾ ਹੈ, ਠੀਕ ਹੈ।
ਹੁਣ ਦੇਖੋ, ਘਰ ਦੇ ਪਿਆਰ ਤੋਂ ਸੱਖਣੇ ਮਨੁੱਖ ਦਾ ਸੁਭਾਅ ਸੜੀਅਲ ਤੇ ਖਿਝੂ ਹੁੰਦਾ ਹੈ। ਵੱਡੇ ਵੱਡੇ ਪੰਡਾਲਾਂ ਵਿੱਚ ਕਥਾ ਕਰਕੇ ਜਾਂ ਭਾਸ਼ਣ ਦੇ ਕੇ ਆਪਣੇ ਗਿਆਨ ਨਾਲ ਦੂਜਿਆਂ ਨੂੰ ਹੈਰਾਨ ਕਰਨ ਵਾਲੇ ਪ੍ਰਚਾਰਕਾਂ ਦਾ ਸੁਭਾਅ ਆਮ ਕਰਕੇ ਰੁੱਖਾ ਤੇ ਖਿਝੂ ਹੁੰਦਾ ਹੈ, ਕਿਉਂਕਿ ਉਹ ਹਰ ਵੇਲੇ ਪੋਥੀਆਂ ਪੜ੍ਹਨ ਜਾਂ ਇੱਧਰ ਉੱਧਰ ਸਫ਼ਰ ਕਰਨ ਵਿੱਚ ਹੀ ਲੱਗੇ ਰਹਿੰਦੇ ਹਨ ਤੇ ਘਰ ਦੇ ਪਿਆਰ ਤੋਂ ਸੱਖਣੇ ਰਹਿੰਦੇ ਹਨ। ਇਹੋ ਜਿਹੇ ਉਪਦੇਸ਼ਕ ਤੇ ਲਿਖਾਰੀ ਗੁਰੂਆਂ ਤੇ ਪੈਗੰਬਰਾਂ ਦੇ ਜੀਵਨ ਨੂੰ ਇਸ ਢੰਗ ਨਾਲ ਪੇਸ਼ ਕਰਦੇ ਹਨ, ਜਿਵੇਂ ਉਹ ਤੋਤਲੀਆਂ ਗੱਲਾਂ ਕਰਨ ਵਾਲੇ ਬਚਪਨ ਵਿੱਚੋਂ ਲੰਘੇ ਹੀ ਨਹੀਂ ਤੇ ਉਹ ਬਚਪਨ ਵਿੱਚ ਹੀ ਪਰਮਾਰਥ ਦੀਆਂ ਗੱਲਾਂ ਕਰਦੇ ਹਨ। ਉਹ ਇਹ ਨਹੀਂ ਜਾਣਦੇ ਕਿ ਬੱਚਿਆਂ ਦਾ ਭੋਲਾਪਣ, ਅਬੇਲਾਪਣ, ਅਲਬੇਲਾਪਣ, ਠੀਕ ਹੈ, ਭੈਣ ਭਰਾ ਦਾ ਪਿਆਰ ਤੇ ਲਾਡ। ਮਹਾਂਪੁਰਖਾਂ ਦੇ ਜੀਵਨ ਵਿੱਚ ਵੀ ਉਹੀ ਥਾਂ ਰੱਖਦੇ ਹਨ ਜੋ ਆਮ ਲੋਕਾਂ ਦੇ ਵਿੱਚ। ਹਜ਼ਰਤ ਮੁਹੰਮਦ ਸਾਹਿਬ ਦੀ ਜ਼ਿੰਦਗੀ ਦੇ ਵਿੱਚ ਉਹਨਾਂ ਦੀ ਪਤਨੀ ਖਦੀਜਾ ਦਾ ਬਹੁਤ ਪ੍ਰਭਾਵ ਸੀ, ਠੀਕ ਹੈ। ਕਾਰਲਾਈਲ ਦੇ ਸੜੀਅਲ ਸੁਭਾਅ ਦਾ ਕਾਰਨ ਉਸ ਦੁਆਰਾ ਆਪਣੀ ਪਤਨੀ ਨਾਲ ਪਿਆਰ ਨਾਲ ਗੱਲ ਨਾ ਕਰਨਾ ਸੀ। ਅਜੋਕੇ ਸਮੇਂ ਫੈਲ ਰਹੀ ਦੁਰਾਚਾਰੀ ਦਾ ਕਾਰਨ ਘਰੋਗੀ ਵਸੋਂ ਦਾ ਘਾਟਾ ਅਤੇ ਬਾਜ਼ਾਰੀ ਰਹਿਣੀ ਬਹਿਣੀ ਦਾ ਵਾਧਾ ਹੈ। ਵਿਦਿਆਰਥੀ ਜੀਵਨ ਵਿੱਚ ਸਮਾਜਿਕ, ਨੈਤਿਕ ਤੇ ਸਦਾਚਾਰਿਕ ਗੁਣਾਂ ਕੋਰੇਪਣ ਅਤੇ ਗੈਰ ਜ਼ਿੰਮੇਵਾਰ ਹੋਣ ਦਾ ਕਾਰਨ ਵੀ ਉਹਨਾਂ ਦੀ ਘਰਾਂ ਨੂੰ ਛੱਡ ਕੇ ਰਿਹਾਇਸ਼ੀ ਸਕੂਲਾਂ ਦੀ ਰਹਿਣੀ ਬਹਿਣੀ ਹੈ। ਅਸਲੀ ਧਾਰਮਿਕ ਜੀਵਨ ਦੀ ਨੀਂਹ ਵੀ ਘਰੋਗੀ ਰਹਿਣੀ ਬਹਿਣੀ ਵਿੱਚ ਹੀ ਰੱਖੀ ਜਾ ਸਕਦੀ ਹੈ। ਸਿੱਖ ਗੁਰੂ ਸਾਹਿਬਾਨਾਂ ਨੇ ਵੀ ਘਰੋਗੀ ਜੀਵਨ ਉੱਤੇ ਜ਼ੋਰ ਦਿੱਤਾ ਹੈ। ਘਰ ਦੇ ਪਿਆਰ ਤੋਂ ਹੀ ਸਮਾਜ ਅਤੇ ਦੇਸ਼ ਦਾ ਪਿਆਰ ਪੈਦਾ ਹੁੰਦਾ ਹੈ। ਕੇਵਲ ਉਹ ਲੋਕ ਹੀ ਆਪਣੇ ਦੇਸ਼ ਉੱਪਰ ਅੱਤਿਆਚਾਰੀ ਹਮਲੇ ਨੂੰ ਬਰਦਾਸ਼ਤ ਨਹੀਂ ਕਰ ਸਕਦੇ, ਜਿਨ੍ਹਾਂ ਨੂੰ ਆਪਣੇ ਘਰ ਤੇ ਉਸ ਵਿੱਚ ਵਸਦੇ ਪਰਿਵਾਰ, ਪਤਨੀ ਤੇ ਬੱਚਿਆਂ ਦੇ ਨੁਕਸਾਨ ਦਾ ਡਰ ਹੁੰਦਾ ਹੈ। ਸੋ ਇਹ ਸੀਗਾ ਤੁਹਾਡਾ ਸਾਰ, ਠੀਕ ਹੈ। ਇਹ ਵਾਰਤਕ ਭਾਗ ਦੇ ਵਿੱਚੋਂ ਸੀ I think, ਠੀਕ ਹੈ। ਇਹ ਘਰ ਦਾ ਪਿਆਰ ਜਿਹੜਾ ਸਾਰ ਸੀਗਾ ਤੇ ਆਪਾਂ ਸਾਰਾ ਤੁਹਾਨੂੰ ਪੜ੍ਹ ਕੇ ਵੀ ਸੁਣਾਤਾ ਤੇ ਤੁਹਾਨੂੰ ਦਿਖਾ ਵੀ ਦਿੱਤਾ, ਠੀਕ ਹੈ। ਤੇ ਹੁਣ ਆਪਾਂ ਨੈਕਸਟ ਦੇਖਦੇ ਹਾਂ। ਇਸ ਤੋਂ ਤੁਸੀਂ ਨੈਕਸਟ ਦੇਖ ਲਓ, ਘਰ ਦਾ ਪਿਆਰ ਤੋਂ ਬਾਅਦ, ਇੱਕ ਮਿੰਟ, PDF ਨੂੰ ਸਹੀ ਹੋ ਲੈਣ ਦਿਓ, ਠੀਕ ਹੈ। ਇਸ ਤੋਂ ਅੱਗੇ ਦੇਖੋ, ਘਰ ਦਾ ਪਿਆਰ, ਠੀਕ ਹੈ। ਇਹਦੇ ਤੋਂ ਨੈਕਸਟ ਸੀਗਾ ਕੋਈ ਦੋ ਪ੍ਰਸ਼ਨ ਕਰਨੇ ਆ ਚਾਰਾਂ ਦੇ ਵਿੱਚੋਂ ਤੇ ਆਪਾਂ ਤੁਹਾਡੇ ਲਈ ਚਾਰੇ ਦੇ ਚਾਰੇ ਲੈ ਕੇ ਆਏ ਆ, ਠੀਕ ਹੈ। ਫਸਟ ਦੇਖੋ, ਆਮ ਲੋਕ ਸ੍ਰੀ ਗੁਰੂ ਨਾਨਕ ਦੇਵ ਜੀ ਬਾਰੇ ਕੀ ਕੀ ਗੱਲਾਂ ਕਰਦੇ ਸਨ? ਅਰਦਾਸ ਕਦੋਂ ਤੇ ਕਿਉਂ ਕੀਤੀ ਜਾਂਦੀ ਹੈ? ਇਸ ਤੋਂ ਨੈਕਸਟ, ਘਰ ਦਾ ਪਿਆਰ ਲੇਖ ਅਨੁਸਾਰ ਘਰ ਤੋਂ ਕੀ ਭਾਵ ਹੈ? ਇਸ ਤੋਂ ਨੈਕਸਟ, ਸਾਡੇ ਰੋਜ਼ਾਨਾ ਜੀਵਨ ਵਿੱਚ ਬੋਲੀ ਦਾ ਕੀ ਮਹੱਤਵ ਹੈ? ਤਾਂ ਆਪਾਂ ਹੁਣ ਇਸ ਦਾ ਆਨਸਰ ਦੇਖਦੇ ਹਾਂ।
ਚਾਰਾਂ ਪ੍ਰਸ਼ਨਾਂ ਦੇ ਵਿੱਚੋਂ ਪਹਿਲਾ ਪ੍ਰਸ਼ਨ ਹੈ, ਘਰ ਦਾ ਪਿਆਰ ਲੇਖ ਅਨੁਸਾਰ ਘਰ ਤੋਂ ਕੀ ਭਾਵ ਹੈ? ਠੀਕ ਹੈ, ਲੇਖ ਅਨੁਸਾਰ ਘਰ ਤੋਂ ਭਾਵ ਹੈ ਉਹ ਥਾਂ ਜਿੱਥੇ ਮਨੁੱਖ ਦੇ ਪਿਆਰ ਦੀਆਂ ਸੱਧਰਾਂ ਪਲਦੀਆਂ ਹਨ, ਠੀਕ ਹੈ। ਤਾਂ ਇਹ ਆਪਾਂ ਸਾਰਾ ਕੁਝ ਸਾਰ ਦੇ ਵਿੱਚ ਹੀ ਕੀਤਾ ਹੈਗਾ ਆ, ਠੀਕ ਹੈ। ਘਰ ਤੋਂ ਕੀ ਭਾਵ ਹੈ, ਸਾਰ ਦੇ ਵਿੱਚੋਂ ਹੀ ਤੁਹਾਡੀਆਂ ਪਹਿਲੀਆਂ ਤਿੰਨ ਲਾਈਨਾਂ 'ਚੋਂ ਇਹ ਆਨਸਰ ਚੱਕਿਆ ਗਿਆ ਹੈ, ਠੀਕ ਹੈ। ਤਾਂ ਉਹ ਵੀ ਤੁਸੀਂ ਚੰਗੀ ਤਰ੍ਹਾਂ ਪੜ੍ਹ ਲਓ, ਇਹ ਵੀ ਪੜ੍ਹ ਲਓ, ਠੀਕ ਹੈ, ਬਹੁਤ ਇੰਪੋਰਟੈਂਟ ਹੈ। ਜਿੱਥੇ ਮਾਂ, ਭੈਣ ਅਤੇ ਭਰਾ ਕੋਲੋਂ ਲਾਡ ਪਿਆਰ ਲਿਆ ਹੁੰਦਾ ਹੈ, ਠੀਕ ਹੈ। ਜਿੱਥੇ ਜਵਾਨੀ ਵਿੱਚ ਸਾਰੇ ਜਹਾਨ ਨੂੰ ਗਾਹ ਕੇ ਖੱਟੀ ਕਮਾਈ ਕਰਕੇ ਮੁੜ ਆਉਣ ਨੂੰ ਜੀਅ ਕਰਦਾ ਹੈ। ਘਰ ਵਿੱਚ ਬੁਢਾਪੇ ਵਿੱਚ ਬਹਿ ਕੇ ਸਾਰੇ ਜੀਵਨ ਤੋਂ ਮਿਲੀ ਵਿਹਲ ਨੂੰ ਆਰਾਮ ਨਾਲ ਕੱਟਣ ਵਿੱਚ ਮਾਂ ਦੀ ਗੋਦੀ ਵਰਗਾ ਸਵਾਦ ਆਉਂਦਾ ਹੈ, ਠੀਕ ਹੈ। ਇਸ ਤੋਂ ਤੁਸੀਂ ਨੈਕਸਟ ਤੁਸੀਂ ਦੇਖੋ, ਜਿਹੜੇ ਪ੍ਰਸ਼ਨਾਂ ਦੇ ਵਿੱਚੋਂ ਫਸਟ ਸੀਗਾ, ਆਮ ਲੋਕ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਕੀ ਕੀ ਕੁਛ ਕਹਿੰਦੇ ਸੀਗੇ, ਠੀਕ ਹੈ। ਆਮ ਲੋਕ ਖੱਤਰੀ ਜਾਤ ਨਾਲ ਸੰਬੰਧਿਤ ਭਲਿਆਂ ਦੇ ਪੁੱਤ ਪੋਤੇ ਗੁਰੂ ਨਾਨਕ ਦੇਵ ਜੀ ਨੂੰ ਖਾਣ ਪਹਿਨਣ ਭੁਲਾ ਕੇ ਮਰਦਾਨੇ ਡੂਮ ਨੂੰ ਨਾਲ ਲੈ ਕੇ ਜੰਗਲ ਵਿੱਚ ਬੈਠ ਕੇ ਕਰਤਾਰ ਦੇ ਗੁਣ ਗਾਉਂਦਿਆਂ ਤੇ ਹਿੰਦੂ ਮੁਸਲਮਾਨਾਂ ਤੋਂ ਵੱਖਰੀ ਚਾਲ ਚੱਲਦਿਆਂ ਦੇਖ ਕੇ ਕੁਰਾਹੀਆ ਸਮਝਣ ਲੱਗੇ ਤੇ ਕਹਿਣ ਲੱਗੇ ਕਿ ਉਸ ਦੀ ਮੱਤ ਮਾਰੀ ਗਈ ਹੈ ਜੋ ਕਿਸੇ ਦੀ ਵੀ ਗੱਲ ਨਹੀਂ ਸੁਣਦਾ, ਠੀਕ ਹੈ। ਇਸ ਤੋਂ ਨੈਕਸਟ ਦੇਖੋ, ਅਰਦਾਸ ਕਦੋਂ ਤੇ ਕਿਉਂ ਕੀਤੀ ਜਾਂਦੀ ਹੈ, ਠੀਕ ਹੈ। ਮਨੁੱਖ ਲਈ ਅਰਦਾਸ ਇੱਕ ਅਤਿਅੰਤ ਜ਼ਰੂਰੀ ਫਰਜ਼ ਹੈ। ਜੀਵਨ ਵਿੱਚ ਕਈ ਮੌਕੇ ਅਜਿਹੇ ਆਉਂਦੇ ਨੇ ਜਦੋਂ ਵੱਡੇ ਤੋਂ ਵੱਡੇ ਰਾਠ ਤੇ ਸਿਆਣੇ ਆਦਮੀ ਲਈ ਵੀ ਅਰਦਾਸ ਤੋਂ ਬਿਨਾਂ ਕੋਈ ਰਾਹ ਨਹੀਂ ਰਹਿ ਜਾਂਦਾ, ਠੀਕ ਹੈ। ਅਰਦਾਸ ਜ਼ਿੰਦਗੀ ਵਿੱਚ ਹਰ ਸੰਸਾਰਿਕ ਮੌਕੇ ਉੱਪਰ, ਜਨਮ ਵੇਲੇ, ਮਰਨ ਵੇਲੇ, ਵਿਆਹ ਵੇਲੇ, ਰੋਗ ਵੇਲੇ, ਜੰਗ ਵੇਲੇ ਤੇ ਮੁਸ਼ਕਿਲ ਸਮੇਂ ਕਾਰਜ ਨੂੰ ਨਿਰਵਿਘਨ ਸਿਰੇ ਚੜ੍ਹਾਉਣ ਲਈ ਕੀਤੀ ਜਾਂਦੀ ਹੈ। ਅਰਦਾਸ ਮਨੁੱਖ ਨੂੰ ਚੜ੍ਹਦੀ ਕਲਾ ਵਿੱਚ ਰੱਖਦੀ ਹੈ, ਠੀਕ ਹੈ। ਤਾਂ ਇਸ ਤੋਂ ਆਪਾਂ ਨੈਕਸਟ ਦੇਖਿਆ, ਸਾਡੇ ਰੋਜ਼ਾਨਾ ਜੀਵਨ ਵਿੱਚ ਬੋਲੀ ਦਾ ਕੀ ਮਹੱਤਵ ਹੈ? ਹਾਂਜੀ, ਸਾਡੇ ਰੋਜ਼ਾਨਾ ਜੀਵਨ ਵਿੱਚ ਬੋਲੀ ਦਾ ਖਾਸ ਮਹੱਤਵ ਹੈ। ਤਜਰਬੇ ਦੀ ਦੌਲਤ ਬਚਪਨ ਤੋਂ ਬੋਲੀ ਦੇ ਚਿੰਨ੍ਹਾਂ ਵਿੱਚ ਸਾਂਭੀ ਜਾਂਦੀ ਹੈ। ਤਜਰਬਾ ਇਸ ਦੌਲਤ ਦਾ ਖਜ਼ਾਨਾ ਹੈ। ਸ਼ਬਦ ਇਸ ਦੇ ਸਿੱਕੇ ਤੇ ਨੋਟ ਹਨ, ਜਿਨ੍ਹਾਂ ਨੂੰ ਅਸੀਂ ਰੋਜ਼ਾਨਾ ਜ਼ਿੰਦਗੀ ਦੀ ਮੰਡੀ ਵਿੱਚ ਚਲਾਉਂਦੇ ਹਾਂ। ਬੋਲੀ ਤੋਂ ਬਿਨਾਂ ਇਹ ਦੌਲਤ ਵਰਤੀ ਨਹੀਂ ਜਾ ਸਕਦੀ, ਠੀਕ ਹੈ। ਇਸ ਤੋਂ ਆਪਾਂ ਨੈਕਸਟ ਕੁਲਫੀ ਦਾ ਸਾਰ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਕੁਐਸਚਨ ਪੇਪਰ ਦੇਖ ਲਈਏ। ਬੱਚਿਓ, ਤੁਸੀਂ ਕਹੋਗੇ ਹੁਣ ਆਪਾਂ ਸਾਰਾ ਸੋਲਵ ਤਾਂ ਕਰੀ ਜਾਂਦੇ ਹਾਂ, ਪਰ ਤੁਹਾਨੂੰ ਦੱਸਿਆ ਨਹੀਂ ਹੈ ਨਾ ਕਿਹੜਾ ਕਿੰਨੇ ਨੰਬਰ ਦਾ ਆਉਣਾ ਆ। ਤਾਂ ਆਪਾਂ ਵੀਡੀਓ ਦੇ ਐਂਡ 'ਚ ਦੇਖਾਂਗੇ। ਸਭ ਤੋਂ ਪਹਿਲਾਂ ਤੁਸੀਂ ਆਹ ਕੁਲਫੀ ਦਾ ਸਾਰ ਕਰ ਲਓ, ਠੀਕ ਹੈ। ਇਹ ਅਪ੍ਰੈਲ ਮਈ ਦੇ ਸਿਲੇਬਸ 'ਚੋਂ ਲਿਆ ਗਿਆ ਹੈ ਦੋਨੋਂ ਸਾਰ, ਠੀਕ ਹੈ। ਮੜ੍ਹੀਆਂ ਤੋਂ ਦੂਰ ਤੇ ਕੁਲਫੀ, ਠੀਕ ਹੈ। ਇਹਨਾਂ ਦੇ ਲੇਖਕ ਵੀ ਤੁਹਾਨੂੰ ਨਾਲ ਦੱਸੇ ਹੋਏ ਨੇ ਤੇ ਆਪਾਂ ਇਸ ਨੂੰ ਹੁਣ ਸੋਲਵ ਕਰਦੇ ਹਾਂ, ਠੀਕ ਹੈ। ਆਪਾਂ ਕਿਹੜੀ ਨੂੰ ਸੋਲਵ ਕਰਨਾ? ਕੁਲਫੀ, ਜਿਹੜੀ ਸੁਜਾਨ ਸਿੰਘ ਜੀ ਦੀ ਲਿਖੀ ਹੋਈ ਹੈ, ਠੀਕ ਹੈ। ਇਹ ਬਹੁਤ ਇੰਟਰਸਟਿੰਗ ਸਟੋਰੀ ਹੈ, ਠੀਕ ਹੈ। ਇੱਕ ਵਾਰ ਇਹਨੂੰ ਜ਼ਰੂਰ ਪੜ੍ਹ ਕੇ ਦੇਖਿਓ।
ਤੁਸੀਂ ਦੇਖ ਸਕਦੇ ਹੋ, ਕੁਲਫੀ ਕਹਾਣੀ ਵਿੱਚ ਸੁਜਾਨ ਸਿੰਘ ਨੇ ਘੱਟ ਤਨਖਾਹ ਲੈਣ ਵਾਲੇ ਮੁਲਾਜ਼ਮ ਦੀ ਆਰਥਿਕ ਹਾਲਤ ਨੂੰ ਬਿਆਨ ਕਰਦੇ ਹੋਏ ਦੱਸਿਆ ਹੈ ਕਿ ਕਿਵੇਂ ਉਹ ਆਪਣੀਆਂ ਤੇ ਆਪਣੇ ਪਰਿਵਾਰ ਦੀਆਂ ਜ਼ਰੂਰੀ ਲੋੜਾਂ ਅਤੇ ਖਾਹਿਸ਼ਾਂ ਨੂੰ ਦਬਾ ਕੇ ਰੱਖਦਾ ਹੈ। ਜੂਨ ਮਹੀਨੇ ਦੀ ਦੁਪਹਿਰ ਨੂੰ ਕਹਾਣੀਕਾਰ ਸੁੱਤਾ ਪਿਆ ਸੀ। ਗਲੀ ਵਿੱਚੋਂ ਵਾਰੀ-ਵਾਰੀ ਕੁਲਫੀ ਅਤੇ ਮੁਰਮੁਰੇ ਵੇਚਣ ਵਾਲੇ ਦੀ ਆਵਾਜ਼ ਸੁਣਾਈ ਦਿੱਤੀ। ਉਸ ਦਾ ਛੋਟਾ ਕਾਕਾ ਉਸ ਨੂੰ ਜਗਾ ਕੇ ਟਕਾ ਮੰਗਣ ਲੱਗਾ, ਪਰ ਮਹੀਨੇ ਦੀ 26 ਤਰੀਕ ਹੋਣ ਕਰਕੇ ਜੇਬ ਖਾਲੀ ਸੀ। ਕਿਉਂ 26 ਤਰੀਕ ਹੋਣ ਕਰਕੇ? ਕਿਉਂਕਿ ਉਹਦੀ ਜਿਹੜੀ ਤਨਖਾਹ ਸੀਗੀ, ਉਹ ਜਿਹੜਾ ਮਹੀਨਾ ਮਾਹ ਸੀ, ਠੀਕ ਹੈ, ਉਹਦੇ ਪਹਿਲਾਂ 15 ਦਿਨਾਂ ਦੇ ਵਿੱਚ ਹੀ ਉਹਦੀ ਸਾਰੀ ਤਨਖਾਹ ਉੱਡ ਜਾਂਦੀ ਸੀ, ਠੀਕ ਹੈ, ਕਿਉਂਕਿ ਲੇਖਕ ਦੀ ਤਨਖਾਹ ਘੱਟ ਸੀਗੀ, ਠੀਕ ਹੈ। ਤਨਖਾਹ ਮਹੀਨੇ ਦੇ ਪਹਿਲੇ 15 ਦਿਨ ਵਿੱਚ ਹੀ ਖਰਚ ਹੋ ਜਾਂਦੀ ਸੀ, ਠੀਕ ਹੈ, ਮੈਂ ਤੁਹਾਨੂੰ ਦੱਸਿਆ ਹੈ ਨਾ। ਕਹਾਣੀਕਾਰ ਨੇ ਸ਼ਾਮੀਂ ਬਾਜ਼ਾਰੋਂ ਕੁਲਫੀ ਖਵਾਉਣ ਦਾ ਇਕਰਾਰ ਕਰਕੇ ਇੱਕ ਵਾਰ ਤਾਂ ਕਾਕੇ ਤੋਂ ਪਿੱਛਾ ਛੁਡਾਇਆ ਤੇ ਆਪ ਘਰੋਂ ਬਾਹਰ ਚਲਾ ਗਿਆ, ਠੀਕ ਹੈ। ਸ਼ਾਮ ਨੂੰ ਜਦੋਂ ਉਹ ਘਰ ਪਰਤਿਆ ਤਾਂ ਕਾਕੇ ਨੇ ਕੁਲਫੀ ਦੀ ਮੰਗ ਕੀਤੀ, ਪਰ ਕਹਾਣੀਕਾਰ ਨੇ ਦਬਕਾ ਮਾਰ ਕੇ ਅਤੇ ਅਗਲੇ ਦਿਨ ਦਾ ਇਕਰਾਰ ਕਰਕੇ ਉਹਨੂੰ ਚੁੱਪ ਕਰਵਾਤਾ ਸੀ। ਤਾਂ ਉਹ ਬਹੁਤ ਬਹਾਨੇ ਮਾਰਦਾ ਹੁੰਦਾ ਸੀ, ਠੀਕ ਹੈ। ਜਦੋਂ ਵੀ ਉਹ ਮੁਰਮੁਰੇ ਮੰਗਦਾ ਸੀ, ਕਹਿੰਦਾ ਹੁੰਦਾ ਸੀਗਾ ਉਹਦਾ ਪਿਓ, ਠੀਕ ਹੈ, ਵੀ ਇਹ ਮੁਰਮੁਰਾ ਗੰਦਾ ਹੁੰਦਾ, ਠੀਕ ਹੈ, ਇਹਦੇ ਨਾਲ ਖੰਘ ਲੱਗ ਜਾਂਦੀ ਆ। ਪਰ ਤੁਹਾਨੂੰ ਪਤਾ ਹੀ ਹੈ ਨਾ ਬੱਚਿਆਂ ਦੇ ਕੰਮ ਦਾ। ਸੋ ਇਸ ਤੋਂ ਨੈਕਸਟ ਪੈਰਾਗ੍ਰਾਫ ਦੇਖੋ। ਅਗਲੇ ਦਿਨ ਉਸਨੇ ਇੱਕ ਸਾਥੀ ਤੋਂ 3 ਰੁਪਏ ਉਧਾਰ ਲਏ, ਪਰ ਉਹ ਘਰ ਦੀਆਂ ਲੋੜਾਂ ਖਾਤਰ ਉਸਦੀ ਪਤਨੀ ਨੇ ਲੈ ਲਏ। ਹਾਂਜੀ, ਉਹਦੀ ਪਤਨੀ ਨੇ ਲੈ ਲਏ ਸੀਗੇ, ਠੀਕ ਹੈ। ਕਾਕਾ ਦੁਪਹਿਰ ਦੀ ਨੀਂਦ ਲੈ ਰਿਹਾ ਸੀ। ਜਾਂਦਿਆਂ ਹੀ ਕਾਕੇ ਨੇ ਕੁਲਫੀ ਮੰਗੀ। ਕਹਾਣੀਕਾਰ ਨੇ ਫਿਰ ਸ਼ਾਮ ਦਾ ਇਕਰਾਰ ਕੀਤਾ। ਸ਼ਾਮ ਨੂੰ ਉਹ ਜਾਣ ਬੁੱਝ ਕੇ ਘਰ ਲੇਟ ਆਇਆ, ਕਾਕਾ ਸੌਂ ਚੁੱਕਾ ਸੀ, ਠੀਕ ਹੈ। ਹੁਣ ਦੇਖੋ, ਅੱਧੀ ਰਾਤ ਉਹ ਕੁਫੀ ਕੁਫੀ ਬੁੜਬੁੜਾ ਰਿਹਾ ਸੀ, ਕਿਉਂਕਿ ਉਹ ਭਾਵੇਂ ਸੁੱਤਾ ਪਿਆ ਸੀ ਪਰ ਉਹਦਾ ਜਿਹੜਾ ਅਚੇਤ ਮਨ ਸੀ ਉਹ ਜਾਗ ਰਿਹਾ ਸੀ, ਠੀਕ ਹੈ। ਉਹਦੇ ਮਨ ਦੇ ਵਿੱਚ ਸੀਗਾ ਜੋ ਸਾਰਾ ਕੁਛ ਕੁਲਫੀ ਸੀਗਾ, ਠੀਕ ਹੈ। ਕਿਉਂ? ਕਿਉਂਕਿ ਉਹਨੂੰ ਕੁਲਫੀ ਖਾਣ ਦਾ ਜਿਹੜੀ ਉਹਦੀ ਖਾਹਿਸ਼ ਸੀਗੀ ਉਹ ਅਧੂਰੀ ਸੀ, ਇਸ ਕਰਕੇ ਉਹਨੂੰ ਸੁਪਨਿਆਂ ਦੇ ਵਿੱਚ ਵੀ ਕੁਲਫੀ ਹੀ ਨਜ਼ਰ ਆਉਂਦੀ ਸੀ, ਠੀਕ ਹੈ। ਸਵੇਰੇ ਉੱਠ ਕੇ ਉਸਨੇ ਕੁਲਫੀ ਨਾ ਮੰਗੀ, ਪਰ ਦੁਪਹਿਰੇ ਜਦੋਂ ਬਾਹਰੋਂ ਕੁਲਫੀ ਵਾਲੇ ਦੀ ਆਵਾਜ਼ ਆਈ ਤਾਂ ਉਹ ਖੇਡ ਛੱਡ ਕੇ ਉੱਧਰ ਚਲਾ ਗਿਆ। ਕਹਾਣੀਕਾਰ ਦੱਬੇ ਪੈਰੀਂ ਉਸ ਮਗਰ ਗਿਆ, ਠੀਕ ਹੈ। ਜਦੋਂ ਕੁਲਫੀ ਵਾਲਾ ਸ਼ਾਹਾਂ ਦੇ ਮੁੰਡੇ ਨੂੰ ਕੁਲਫੀ ਦੇ ਰਿਹਾ ਸੀ ਤਾਂ ਕਾਕੇ ਨੇ ਉਸ ਨੂੰ ਧੱਕਾ ਮਾਰ ਕੇ ਮਤਲਬ ਸੁੱਟਤਾ ਸੀਗਾ, ਠੀਕ ਹੈ। ਸ਼ਾਹਾਂ ਦਾ ਮੁੰਡਾ ਨਾਲੀ ਵਿੱਚ ਡਿੱਗ ਪਿਆ ਸੀਗਾ, ਠੀਕ ਹੈ, ਕੁਲਫੀ ਖਿੱਲਰ ਗਈ ਸੀਗੀ। ਜਦੋਂ ਉੱਠਿਆ ਤਾਂ ਕਾਕੇ ਨੇ ਫਿਰ ਢੁੱਡ ਮਾਰ ਕੇ ਉਹ ਮੁੜ ਡਿੱਗ ਪਿਆ, ਠੀਕ ਹੈ। ਹੁਣ ਦੇਖੋ, ਜਦੋਂ ਸ਼ਾਨੀ ਉਲਾਂਭਾ, ਉਲਾਮਾ ਇੱਥੇ ਲਿਖਿਆ ਲਾਂਭਾ ਜਿਹੜਾ ਤੁਸੀਂ ਕਹਿੰਦੇ ਆ ਨਾ, ਉਲਾਂਭਾ ਲੈ ਕੇ ਆਉਣਾ, ਠੀਕ ਹੈ। ਤਾਂ ਉਹਦੀ ਮੰਮੀ ਸੀ ਜਿਹੜੀ, ਉਹ ਉਲਾਂਭਾ ਲੈ ਕੇ ਆਈ ਸੀ। ਕਾਕੇ ਦੀ ਮਾਂ ਕਾਕੇ ਦੇ ਚਪੇੜ ਮਾਰਨ ਲੱਗੀ, ਪਰ ਕਹਾਣੀਕਾਰ ਨੇ ਰੋਕ ਲਿਆ ਤੇ ਕਿਹਾ, ਕੁਝ ਵੰਡ ਸ਼ੁਦੈਣੇ, ਕਾਇਰ ਪਿਓ ਦੇ ਘਰ ਬਹਾਦਰ ਪੁੱਤ ਜੰਮਿਆ ਹੈ, ਠੀਕ ਹੈ। ਤਾਂ ਆਪਾਂ ਇਸ ਤੋਂ ਨੈਕਸਟ ਦੇਖਦੇ ਹਾਂ।
ਤੁਸੀਂ ਦੇਖੋ, ਕੁਲਫੀ ਕਹਾਣੀ ਤੋਂ ਬਾਅਦ ਕਿਸੇ ਦੋ ਪ੍ਰਸ਼ਨਾਂ ਦੇ ਉੱਤਰ ਆਪਾਂ ਦੇਣੇ ਆ, ਠੀਕ ਹੈ। ਤੁਸੀਂ ਦੇਖੋ, ਕੁਲਫੀ ਵਾਲੇ ਦਾ ਹੋਕਾ ਸੁਣ ਕੇ ਲੇਖਕ ਦੀ ਕੀ ਸੋਚਣ ਲੱਗਾ? ਹਾਂ, ਇੱਥੇ ਦੀ ਪਾਇਆ ਹੋਇਆ, ਠੀਕ ਹੈ, ਤਾਂ ਇਹ ਗਲਤ ਹੈ। ਕੀ ਸੋਚਣ ਲੱਗਾ ਸੀ? ਉਹ ਸਾਰਾ ਰੋਟੇਟ ਹੀ ਹੋ ਗਿਆ। ਇੱਕ ਮਿੰਟ, ਮੈਨੂੰ ਨਾ PDF zoom ਕਰਨ ਦਿਓ। ਤੇ ਹਾਂਜੀ, ਲੇਖਕ ਦੀ ਮਾਸੀ ਦਾ ਸੁਭਾਅ ਕਿਹੋ ਜਿਹਾ ਸੀ? ਠੀਕ ਹੈ। ਕਰਤਾਰ ਸਿੰਘ ਦੇ ਛੋਟੀ ਉਮਰੇ ਦੁਨੀਆ ਤੋਂ ਤੁਰ ਜਾਣ ਦੇ ਕੀ ਕਾਰਨ ਸਨ? ਕਾਕਾ ਸੁਪਨੇ ਵਿੱਚ ਕਿਉਂ ਬੁੜਬੁੜਾ ਰਿਹਾ ਸੀ? ਤਾਂ ਇਹ ਆਪਾਂ ਹੁਣੇ ਕਰਕੇ ਹਟੇ ਹਾਂ, ਠੀਕ ਹੈ। ਜ਼ੂਮ ਹੋ ਗਿਆ। ਕਿਉਂ ਬੁੜਬੁੜਾ ਰਿਹਾ ਸੀਗਾ? ਓਹੋ, ਟਿਕਣ 'ਚ ਹੀ ਨਹੀਂ ਆਉਂਦੀ ਫਾਈਲ, ਹਨਾ? ਤਾਂ ਚਲੋ ਆਪਾਂ ਤੁਹਾਨੂੰ ਆਨਸਰ ਤਾਂ ਸਿੱਧੇ ਤਰ੍ਹਾਂ ਦਿਖਾਵਾਂਗੇ, ਇੱਕ ਵਾਰ ਕੁਐਸਚਨ ਪੇਪਰ ਦੀ ਹੋਈ ਆ, ਠੀਕ ਹੈ। ਹੁਣ ਦੇਖੋ, ਚਾਰ ਪ੍ਰਸ਼ਨ ਹੈ, ਚਾਰਾਂ ਦੇ ਵਿੱਚੋਂ ਆਪਾਂ ਦੋ ਕਰਨੇ ਆ। ਤੋਂ ਮੇਰੇ ਕੋਲ ਜਿਹੜੇ ਚਾਰੇ ਦੇ ਚਾਰੇ ਹੈਗੇ ਆ, ਤਾਂ ਆਪਾਂ ਇਹਨਾਂ ਨੂੰ ਦੇਖਦੇ ਹਾਂ। ਤੁਸੀਂ ਦੇਖ ਸਕਦੇ ਆ, ਹੁਣ ਆਪਾਂ ਸਾਰਾ ਤਾਂ ਨਹੀਂ ਪੜ੍ਹ ਸਕਦੇ, ਹਨਾ? ਮੈਂ ਤੁਹਾਨੂੰ ਪਹਿਲਾਂ ਹੀ ਦੋ ਜਿਹੜੇ ਸਾਰ ਆ ਉਹ ਪੜ੍ਹ ਕੇ ਸੁਣਾ ਤੇ। ਤਾਂ ਦੇਖੋ, ਕੁਲਫੀ ਵਾਲੇ ਦਾ ਹੋਕਾ ਸੁਣ ਕੇ ਲੇਖਕ ਕੀ ਸੋਚਣ ਲੱਗਾ ਏ, ਉਸ ਦਾ ਆਨਸਰ ਹੈ, ਸਕਰੀਨਸ਼ਾਟ ਲੈ ਲਓ, ਠੀਕ ਹੈ। ਇਸ ਤੋਂ ਤੁਸੀਂ ਨੈਕਸਟ ਦੇਖੋ, ਲੇਖਕ ਦੀ ਮਾਸੀ ਦਾ ਸੁਭਾਅ ਕਿਹੋ ਜਿਹਾ ਸੀਗਾ, ਠੀਕ ਹੈ। ਆਹ ਨਹੀਂ ਕਰਨਾ, ਨੀਚੇ ਵਾਲਾ ਪ੍ਰਸ਼ਨ ਨਹੀਂ ਕਰਨਾ, ਠੀਕ ਹੈ। ਤਾਂ ਇੱਥੋਂ ਤੱਕ ਕਰਨਾ ਤੁਸੀਂ, ਇੱਥੋਂ ਤੱਕ, ਲੇਖਕ ਦੀ ਮਾਸੀ ਦਾ ਸੁਭਾਅ ਕਿਹੋ ਜਿਹਾ ਸੀਗਾ, ਤਾਂ ਇਹਦਾ ਸਕਰੀਨਸ਼ਾਟ ਲੈ ਲਓ। ਇਸ ਤੋਂ ਤੁਸੀਂ ਨੈਕਸਟ ਦੇਖੋ, ਕਰਤਾਰ ਸਿੰਘ ਦੇ ਛੋਟੀ ਉਮਰੇ ਦੁਨੀਆ ਤੋਂ ਤੁਰ ਜਾਣ ਦੇ ਜਿਹੜੇ ਕਾਰਨ ਸੀਗੇ ਉਹ ਆ ਲਿਖੇ ਹੋਏ ਹੈ, ਠੀਕ ਹੈ। ਇਸ ਤੋਂ ਨੈਕਸਟ ਦੇਖੋ, ਕਾਕਾ ਸੁਪਨੇ ਵਿੱਚ ਕਿਉਂ ਬੁੜਬੁੜਾ ਰਿਹਾ ਸੀ? ਮੈਨੂੰ ਇਹ ਕਹਾਣੀ ਬਹੁਤ ਵਧੀਆ ਲੱਗੀ, ਸੋ ਇਹ ਆਪਾਂ ਦੁਬਾਰਾ ਪੜ੍ਹਦੇ ਹਾਂ, ਠੀਕ ਹੈ। ਕਾਕਾ ਸੁਪਨੇ ਦੇ ਵਿੱਚ ਇਸ ਕਰਕੇ ਬੁੜਬੁੜਾ ਰਿਹਾ ਸੀ ਕਿਉਂਕਿ ਭਾਵੇਂ ਉਹ ਸੁੱਤਾ ਪਿਆ ਸੀ, ਪਰ ਉਸਦਾ ਅਚੇਤ ਮਨ ਜਾਗ ਰਿਹਾ ਸੀ ਤੇ ਉਸਦੇ ਅਚੇਤ ਮਨ ਉੱਤੇ ਉਸਦੀ ਕੁਲਫੀ ਖਾਣ ਦੀ ਅਪੂਰਤ ਇੱਛਾ ਹੀ ਭਾਰੂ ਸੀ, ਠੀਕ ਹੈ। ਮਨੋਵਿਗਿਆਨ ਅਨੁਸਾਰ ਇਹ ਕਾਕੇ ਦੀ ਸਿਹਤਮੰਦ ਮਾਨਸਿਕ ਅਵਸਥਾ ਦਾ ਸੂਚਕ ਨਹੀਂ, ਠੀਕ ਹੈ। ਇਸ ਤੋਂ ਆਪਾਂ ਨੈਕਸਟ ਦੇਖੋ, ਵਜ਼ੀਰੇ ਦਾ ਪਾਤਰ ਚਿਤਰਨ ਹੀ ਕਰਨਾ ਹੈ, ਠੀਕ ਹੈ। ਸੋ ਆਪਾਂ ਇੱਥੋਂ ਹੀ ਦੇਖ ਲੈਂਦੇ ਹਾਂ, ਹੁਣੇ ਕੁਐਸਚਨ ਪੇਪਰ ਵੱਲ ਜਾਣ ਦੀ ਲੋੜ ਹੀ ਨਹੀਂ। ਆਪਾਂ ਹੁਣ ਵਜ਼ੀਰੇ ਦਾ ਪਾਤਰ ਚਿਤਰਨ ਕਰਦੇ ਹਾਂ। ਜਾਣ ਪਹਿਚਾਣ ਦੇਖੋ, ਵਜ਼ੀਰਾ ਬੰਬ ਕੇਸ ਇਕਾਂਗੀ ਦਾ ਬਹੁਤ ਹੀ ਇੰਪੋਰਟੈਂਟ ਪਾਤਰ ਹੈ, ਠੀਕ ਹੈ। ਉਹ ਵੀਰਾਂ ਵਾਲੀ ਦਾ ਪੁੱਤਰ ਹੈ, ਠੀਕ ਹੈ। ਉਸਦੇ ਦੋ ਹੋਰ ਭਰਾ ਤੇ ਇੱਕ ਭੈਣ ਹੈ, ਠੀਕ ਹੈ। ਉਹ ਪਾਕਿਸਤਾਨ ਤੋਂ ਵੰਡ ਸਮੇਂ ਉੱਜੜ ਕੇ ਆਇਆ, ਠੀਕ ਹੈ। ਉਸਨੇ ਘਰ ਦਾ ਗੁਜ਼ਾਰਾ ਤੋਰਨ ਦੇ ਲਈ ਕਈ ਪਾਪੜ ਵੇਲੇ ਹਨ, ਠੀਕ ਹੈ। ਹੁਣ ਉਹ ਟਾਂਗਿਆਂ ਦੇ ਬੰਬ ਬਣਾ ਕੇ ਗੁਜ਼ਾਰਾ ਕਰਨ ਲੱਗਾ ਹੈ, ਠੀਕ ਹੈ। ਪਰ ਇਲਾਕੇ ਦਾ ਥਾਣੇਦਾਰ ਬਿਨਾਂ ਕੁਝ ਸੋਚੇ ਸਮਝੇ ਉਸ ਨੂੰ ਕੈਮੀਕਲ ਬੰਬ ਬਣਾਉਣ ਦੇ ਦੋਸ਼ ਵਿੱਚ ਗ੍ਰਿਫਤਾਰ ਕਰ ਲੈਂਦਾ, ਠੀਕ ਹੈ। ਹੁਣ ਦੇਖੋ, ਮਿਹਨਤ ਮਜ਼ਦੂਰੀ ਕਰਨ ਵਾਲਾ, ਠੀਕ ਹੈ। ਉਹ ਇੱਕ ਮਿਹਨਤੀ ਆਦਮੀ ਸੀਗਾ, ਠੀਕ ਹੈ, ਮਜ਼ਦੂਰੀ ਕਰਨ ਵਾਲਾ ਆਦਮੀ ਸੀਗਾ, ਠੀਕ ਹੈ। ਪਾਕਿਸਤਾਨ ਤੋਂ ਉੱਜੜਨ ਮਗਰੋਂ ਉਸਨੇ ਘਰ ਦਾ ਗੁਜ਼ਾਰਾ ਤੋਰਨ ਦੇ ਲਈ ਕਈ ਪਾਪੜ ਵੇਲੇ ਅਤੇ ਅੰਤ ਟਾਂਗਿਆਂ ਦੇ ਬੰਬ ਬਣਾਉਣ ਦਾ ਕੰਮ ਕਰਨ ਲੱਗ ਪਿਆ ਸੀਗਾ, ਠੀਕ ਹੈ। ਉਹ ਆਪਣੇ ਕੰਮ ਕਰਨ ਵਾਲੇ ਸੰਦ, ਤੇਸਾ ਤੇ ਆਰੀ ਚੁੱਕ ਕੇ ਲੋਕਾਂ ਦੇ ਘਰ ਵਿੱਚ ਲੱਕੜੀ ਦਾ ਕੰਮ ਕਰਨ ਵੀ ਜਾਂਦਾ ਸੀ, ਠੀਕ ਹੈ। ਹੁਣ ਦੇਖੋ, ਸਰਕਾਰੀ ਅਫਸਰਾਂ ਤੋਂ ਡਰਨ ਵਾਲਾ, ਉਹ ਥਾਣੇਦਾਰ ਤੋਂ ਡਰਦਾ ਹੈ ਤੇ ਉਸ ਨਾਲ ਬੜੀ ਅਧੀਨਗੀ ਨਾਲ ਗੱਲ ਕਰਦਾ ਹੈ, ਠੀਕ ਹੈ। ਉਹ ਉਸ ਨੂੰ ਕਹਿੰਦਾ ਹੈ ਕਿ ਜੇਕਰ ਉਹ ਟਾਂਗੇ ਦੇ ਬੰਬ ਟੁੱਟ ਜਾਂਦੇ ਹਨ, ਠੀਕ ਹੈ, ਟੁੱਟੇ ਹੋਏ ਹਨ, ਤਾਂ ਉਹ ਉਸ ਲਈ ਛੇਤੀ ਬਣਾ ਦੇਵੇਗਾ, ਠੀਕ ਹੈ। ਉਹ ਥਾਣੇਦਾਰ ਦੀਆਂ ਚੁਸਤ ਗੱਲਾਂ ਨਹੀਂ ਸਮਝ ਸਕਿਆ, ਠੀਕ ਹੈ। ਹੁਣ ਦੇਖੋ ਤੁਸੀਂ, ਆਪਣੇ ਭਰਾ ਨਾਲ ਲੜਦਾ ਰਹਿਣ ਵਾਲਾ, ਠੀਕ ਹੈ। ਵੀਰਾਂ ਵਾਲੇ ਅਨੁਸਾਰ ਵਜ਼ੀਰੇ ਸਮੇਤ ਉਸਦੇ ਤਿੰਨ ਪੁੱਤਰ ਆਪਸ ਦੇ ਵਿੱਚ ਲੜਦੇ ਝਗੜਦੇ ਰਹਿੰਦੇ ਹਨ ਅਤੇ ਉਸ ਨੂੰ ਪਿਆਰ ਵੀ ਨਹੀਂ ਕਰਦੇ, ਠੀਕ ਹੈ। ਹੁਣ ਦੇਖੋ, ਹਾਸ ਰਸ ਉਪਜਾਉਣ ਵਾਲਾ, ਇਕਾਂਗੀ ਦੇ ਵਿੱਚ ਉਸਦੀ ਥਾਣੇਦਾਰ ਨਾਲ ਹੋਈ ਵਾਰਤਾਲਾਪ ਅਤੇ ਉਸ ਦੁਆਰਾ ਥਾਣੇਦਾਰ ਦੇ ਕੀਤੇ ਤਰਲੇ ਇਕਾਂਗੀ ਦੇ ਵਿੱਚ ਹਾਸ ਰਸ ਪੈਦਾ ਕਰਦੇ ਨੇ ਤੇ ਥਾਣੇਦਾਰ ਦੇ ਵਿਅੰਗਮਈ ਚਰਿੱਤਰ ਨੂੰ ਖੂਬ ਉਘਾੜਦੇ ਹਨ। ਤਾਂ ਹੁਣ ਆਪਾਂ ਕੁਐਸਚਨ ਪੇਪਰ 'ਚ ਦੇਖੋ, ਵਜ਼ੀਰੇ ਦਾ ਜਿਹੜਾ ਪਾਤਰ ਚਿਤਰਨ ਕਰਨਾ ਸੀਗਾ, ਠੀਕ ਹੈ। ਇਸ ਤੋਂ ਤੁਸੀਂ ਨੈਕਸਟ ਦੇਖੋ, ਇਹ ਮੈਂ ਤੁਹਾਨੂੰ ਵਜ਼ੀਰੇ ਵਾਲਾ ਕਰਵਾਤਾ ਆ। ਇਸ ਤੋਂ 10th ਦੇਖੋ, ਆਪਾਂ ਹੁਣ ਵਾਰਤਾਲਾਪ ਕਰਨਾ ਹੈ ਤੇ ਪ੍ਰਸ਼ਨਾਂ ਦੇ ਉੱਤਰ ਦੇਣੇ ਆ। ਸੋ ਆਪਾਂ ਸੈਕਿੰਡ ਵਾਲਾ ਕਰਦੇ ਹਾਂ, ਠੀਕ ਹੈ। ਬੜੀ ਖਚਰੀ ਹੈ ਬੁੱਢੀਏ, ਲੈ ਹੁਣ ਸਫੇਦ ਪੋਸ਼ਾ, ਸਰਕਾਰੀ ਅਫਸਰਾਂ ਤੇ ਸਰਦਾਰਾਂ ਨੂੰ ਵੀ ਵਿੱਚ ਲੈਣ ਲੱਗੀ ਹੈ, ਠੀਕ ਹੈ। ਇਹ ਤੁਹਾਡਾ ਕਿਹੜੇ ਇਕਾਂਗੀ ਦੇ ਵਿੱਚੋਂ ਲਏ ਗਏ ਨੇ? ਬੰਬ ਕੇਸ ਇਕਾਂਗੀ ਦੇ ਵਿੱਚੋਂ। ਸੋ ਆਪਾਂ ਇਸ ਨੂੰ ਹੁਣ ਸੋਲਵ ਕਰਦੇ ਹਾਂ। ਫਸਟ ਦੇਖੋ, ਇਹ ਸ਼ਬਦ ਕਿਸ ਇਕਾਂਗੀ ਦੇ ਵਿੱਚੋਂ ਲਏ ਗਏ ਨੇ? ਬੰਬ ਕੇਸ। ਇਹ ਸ਼ਬਦ ਕਿਸ ਨੇ ਕਿਸ ਨੂੰ ਕਹੇ ਸੀਗੇ? ਠੀਕ ਹੈ, I think ਥਾਣੇਦਾਰ ਨੇ ਵੀਰਾਂ ਵਾਲੀ ਨੂੰ ਕਹੇ ਸੀ ਸ਼ਾਇਦ, ਠੀਕ ਹੈ। ਸੋ ਆਪਾਂ ਦੇਖਾਂਗੇ ਇਹ ਸ਼ਬਦ ਕਿਸ ਨੇ ਕਿਸ ਨੂੰ ਕਹੇ। ਇਹ ਦੁਬਾਰਾ ਹੀ ਨਹੀਂ ਉਹੀ ਆ ਗਿਆ, ਹਨਾ? ਚਲੋ ਆਪਾਂ ਹੁਣ ਮੇਨ ਤਾਂ ਦੋ ਹੀ ਪ੍ਰਸ਼ਨ ਕਰਨੇ ਆ, ਤਾਂ ਰਿਪੀਟ ਹੀ ਹੈ, ਠੀਕ ਹੈ। ਹੁਣ ਆਪਾਂ ਦੇਖਦੇ ਹਾਂ, ਤੁਸੀਂ ਦੇਖ ਸਕਦੇ ਹੋ, ਬੜੀ ਖਚਰੀ ਹੈ ਬੁੱਢੀਏ, ਇਹ ਵਾਲਾ ਆਪਾਂ ਕਰਨਾ ਹੈ। ਇਹ ਜਿਹੜੇ ਸ਼ਬਦ ਹੈ ਕਿਸ ਇਕਾਂਗੀ ਦੇ ਵਿੱਚ ਲਏ ਗਏ? ਬੰਬ ਕੇਸ, ਠੀਕ ਹੈ। ਇਹ ਜਿਹੜੀ ਇਕਾਂਗੀ ਹੈ ਕਿਹਦੀ ਰਚਨਾ ਹੈ? ਇਹ ਹੈਗੀ ਹੈ ਬਲਵੰਤ ਗਾਰਗੀ ਦੀ, ਠੀਕ ਹੈ। ਇਸ ਤੋਂ ਅੱਗੇ ਦੇਖੋ, ਇਹ ਸ਼ਬਦ ਕਿਸ ਨੇ ਕਿਸ ਨੂੰ ਕਹੇ ਸੀਗੇ? ਇਹ ਸ਼ਬਦ ਥਾਣੇਦਾਰ ਨੇ ਵੀਰਾਂ ਵਾਲੀ ਨੂੰ ਕਹੇ ਸੀ, ਠੀਕ ਹੈ। ਇਸ ਤੋਂ ਅੱਗੇ ਦੇਖੋ, ਖਚਰੀ ਬੁੱਢੀ ਕਿਹਨੂੰ ਕਿਹਾ ਗਿਆ? ਖਚਰੀ ਬੁੱਢੀ ਵੀਰਾਂ ਵਾਲੀ, ਕੀ ਹੋਈ ਜਾਂਦਾ ਹੈ, ਵੀਰਾਂ ਵਾਲੀ ਨੂੰ ਕਿਹਾ ਗਿਆ, ਠੀਕ ਹੈ। ਖਚਰੀ ਬੁੱਢੀ ਕਿਹਨੂੰ ਕਿਹਾ ਗਿਆ? ਤਾਂ ਇਸ ਦਾ ਰਾਈਟ ਆਨਸਰ ਹੈ ਵੀਰਾਂ ਵਾਲੀ, ਠੀਕ ਹੈ। ਇਹ ਤੁਸੀਂ ਲਿਖਣਾ ਹੈ। ਇਸ ਤੋਂ ਨੈਕਸਟ ਦੇਖਦੇ ਹਾਂ। ਇਸ ਤੋਂ ਤੁਸੀਂ ਨੈਕਸਟ ਦੇਖ ਸਕਦੇ ਹੋ, ਨਾਵਲ ਦੇ ਵਿੱਚੋਂ ਤੁਹਾਨੂੰ ਪ੍ਰਸ਼ਨ ਜਿਹੜੇ ਹੈਗੇ ਨੇ, ਉਹ ਹੈਗਾ ਪਾਤਰ ਚਿਤਰਨ, ਠੀਕ ਹੈ, ਬੰਤੇ ਦਾ, ਤਾਰੋ ਦਾ, ਫੁੰਮਨ ਦਾ, ਠੀਕ ਹੈ। ਵੈਸੇ ਤਾਂ ਤੁਸੀਂ ਪੰਜਾਬ ਐਜੂਕੇਅਰ ਐਪ ਤੋਂ ਹੀ ਕਰ ਸਕਦੇ ਆ, ਠੀਕ ਹੈ। ਤਾਂ ਆਪਾਂ ਫੇਰ ਵੀ ਤੁਹਾਨੂੰ ਬੰਤੇ ਦਾ ਜਿਹੜਾ ਪਾਤਰ ਚਿਤਰਨ ਹੈ ਇਹਨਾਂ ਤਿੰਨਾਂ ਦੇ ਵਿੱਚੋਂ ਦਿਖਾ ਦਿੰਨੇ ਆ, ਠੀਕ ਹੈ।
ਤੁਸੀਂ ਦੇਖ ਸਕਦੇ ਹੋ ਬੰਤੇ ਦਾ ਪਾਤਰ ਚਿੱਤਰਣ, ਠੀਕ ਹੈ। ਹੁਣ ਤੁਸੀਂ ਦੇਖੋ, ਜਾਣ ਪਹਿਚਾਣ ਇੱਥੋਂ ਤੱਕ ਲਿਖੀ ਹੋਈ ਹੈ, ਤੁਸੀਂ ਬਸ ਹੁਣ ਸਕਰੀਨਸ਼ਾਟ ਲੈ ਲਿਓ। ਮਿਹਨਤੀ ਤੇ ਗਰੀਬ ਵਿਅਕਤੀ ਹੈ, ਠੀਕ ਹੈ। ਹੁਣ ਦੇਖੋ, ਅਣਖੀਲਾ ਆਦਮੀ ਹੈ, ਠੀਕ ਹੈ। ਕਰਜ਼ੇ ਵਿੱਚ ਡੁੱਬਿਆ ਹੋਇਆ ਆ ਉਹ, ਠੀਕ ਹੈ। ਇਸ ਤੋਂ ਅੱਗੇ ਦੇਖੋ, ਪੜ੍ਹਨ ਦਾ ਸ਼ੌਕੀਨ ਆ ਉਹ, ਠੀਕ ਹੈ। ਕੁੜੀ ਮੁੰਡੇ ਵਿੱਚ ਫਰਕ ਨਹੀਂ ਕਰਦਾ, ਠੀਕ ਹੈ। ਪਤਨੀ ਨੂੰ ਪਿਆਰ ਕਰਦਾ ਹੈ, ਠੀਕ ਹੈ। ਦੇਸ਼ ਭਗਤੀ ਦੇ ਭਾਵ ਵਾਲਾ ਆ, ਠੀਕ ਹੈ। ਧਾਰਮਿਕ ਬਿਰਤੀ ਵਾਲਾ ਆ, ਠੀਕ ਹੈ। ਘਰੇਲੂ ਕਲੇਸ਼ ਤੋਂ ਦੁਖੀ ਹੈ, ਠੀਕ ਹੈ। ਇਸ ਤੋਂ ਅੱਗੇ ਦੇਖੋ, ਮਾਂ ਦਾ ਖਿਆਲ ਰੱਖਣ ਵਾਲਾ ਆ। ਇਸ ਤੋਂ ਅੱਗੇ ਦੇਖੋ, ਗਾਉਣ ਦਾ ਸ਼ੌਕੀਨ ਹੈ, ਠੀਕ ਹੈ। ਏਕਤਾ ਵਿੱਚ ਵਿਸ਼ਵਾਸ ਰੱਖਣ ਵਾਲਾ ਹੈ, ਠੀਕ ਹੈ। ਆਸਾਵਾਦੀ ਹੈ, ਠੀਕ ਹੈ। ਦੂਸਰਿਆਂ ਦੀ ਮਦਦ ਕਰਨ ਵਾਲਾ ਹੈ, ਠੀਕ ਹੈ। ਹਸਮੁਖ ਸੁਭਾਅ ਨੂੰ ਪਸੰਦ ਕਰਨ ਵਾਲਾ, ਠੀਕ ਹੈ। ਸਮਝ ਲੱਗ ਗਈ? ਹੁਣ ਆਪਾਂ ਨੈਕਸਟ ਦੇਖਦੇ ਹਾਂ। ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਤੁਸੀਂ ਵਾਰਤਾਲਾਪ ਦੀ ਪ੍ਰਸੰਗ ਵਿਆਖਿਆ ਕਰਨੀ ਹੈ, ਤਾਂ ਮੈਂ ਥੋੜ੍ਹਾ ਜ਼ੂਮ ਕਰਦਾ, ਠੀਕ ਹੈ। ਇਹਦੇ ਵਿੱਚ ਦੇਖੋ, ਆਪਾਂ ਵੀ ਆਪਣੀਆਂ ਦੋਵਾਂ ਕਾਕਿਆਂ ਨੂੰ ਓਨਾ ਹੀ ਪੜ੍ਹਾਉਣਾ ਆ ਜਿੰਨਾ ਕਿ ਫੁੰਮਣ ਨੂੰ ਜਾਂ ਆਈ ਹੈ, ਠੀਕ ਹੈ। ਤਾਂ ਆਪਾਂ ਪਹਿਲੇ ਵਾਲਾ ਹੀ ਕਰਦੇ ਹਾਂ, ਠੀਕ ਹੈ। ਆਪਾਂ ਵੀ ਆਪਣੀਆਂ ਦੋਵਾਂ ਕਾਕਿਆਂ ਨੂੰ ਓਨਾ ਹੀ ਪੜ੍ਹਾਉਣਾ ਜਿੰਨਾ ਫੁੰਮਣ ਨੂੰ, ਠੀਕ ਹੈ। ਸੋ ਆਪਾਂ ਇਸ ਦੀ ਪ੍ਰਸੰਗ ਵਿਆਖਿਆ ਦੇਖਦੇ ਹਾਂ। ਤੁਸੀਂ ਦੇਖ ਸਕਦੇ ਹੋ, ਆਪਾਂ ਵੀ ਆਪਣੀਆਂ ਦੋਨਾਂ ਕਾਕੀਆਂ ਨੂੰ ਓਨਾ ਹੀ ਪੜ੍ਹਾਉਣਾ ਹੈ ਜਿੰਨਾ ਕਿ ਫੁੰਮਣ ਨੂੰ, ਉਹਦੀ ਪ੍ਰਸੰਗ ਉੱਪਰ ਲਿਖੀ ਹੋਈ ਹੈ, ਠੀਕ ਹੈ। ਤੁਸੀਂ ਸਾਰਿਆਂ ਦਾ ਸਕਰੀਨਸ਼ਾਟ ਲੈ ਸਕਦੇ ਹੋ, ਠੀਕ ਹੈ। ਇਹ ਵਾਰਤਾਲਾਪ ਨਿਰੰਜਨ ਤਸਨੀਮ ਦੇ ਲਿਖੇ ਨਾਵਲ ਇੱਕ ਹੋਰ ਨਵਾਂ ਸਾਲ ਦੇ ਸਵੇਰ ਭਾਗ ਦੇ ਵਿੱਚੋਂ ਲਿਆ ਗਿਆ ਹੈ। ਇਹ ਸ਼ਬਦ ਬੰਤੇ ਨੇ ਆਪਣੇ ਰਿਕਸ਼ੇ ਵਿੱਚ ਬੈਠੇ ਪਤੀ ਪਤਨੀ ਦੀਆਂ ਬੱਚਿਆਂ ਬਾਰੇ ਗੱਲਾਂ ਸੁਣ ਕੇ ਆਪਣੇ ਆਪ ਨੂੰ ਸੋਚਾਂ ਵਿੱਚ ਹੀ ਕਹੇ, ਠੀਕ ਹੈ। ਇਸ ਤੋਂ ਅੱਗੇ ਦੇਖੋ ਵਿਆਖਿਆ, ਠੀਕ ਹੈ। ਬੰਤਾ ਆਪਣੇ ਆਪ ਨਾਲ ਸੋਚ ਵਿਚਾਰ ਕਰਦਾ ਕਹਿੰਦਾ ਹੈ ਕਿ ਉਹ ਆਪਣੀਆਂ ਦੋਹਾਂ ਕੁੜੀਆਂ ਨੂੰ ਆਪਣੇ ਪੁੱਤਰ ਫੁੰਮਣ ਜਿੰਨਾ ਹੀ ਪੜ੍ਹਾਏਗਾ। ਭਾਵ ਬਹੁਤੇ ਲੋਕਾਂ ਵਾਂਗ ਆਪਣੀਆਂ ਕੁੜੀਆਂ ਨਾਲ ਪੜ੍ਹਾਈ ਵਿੱਚ ਕੋਈ ਵਿਤਕਰਾ ਜਾਂ ਵਤੀਰਾ ਨਹੀਂ ਕਰੇਗਾ, ਠੀਕ ਹੈ। ਇਸੇ ਤਰ੍ਹਾਂ ਆਪਣਾ ਸਾਰਾ ਦਾ ਸਾਰਾ ਕੁਐਸਚਨ ਪੇਪਰ ਸੋਲਵ ਹੁੰਦਾ, ਠੀਕ ਹੈ। ਇਹਦੇ ਵਿੱਚ ਦੇਖੋ, ਹੁਣ ਜਿਹੜੇ ਆਪਾਂ ਇਹ ਪ੍ਰਸੰਗ ਵਿਆਖਿਆ ਕੀਤੀ ਹੈ, 3 ਨੰਬਰ ਦੀ ਹੈ, ਠੀਕ ਹੈ। ਜਿਹੜਾ ਬੰਤੇ ਦਾ ਪਾਤਰ ਚਿੱਤਰਣ ਹੈ, 6 ਨੰਬਰ ਦਾ ਹੈ, ਠੀਕ ਹੈ। ਇਸ ਤੋਂ ਅੱਗੇ ਜਿਹੜੇ ਵਾਰਤਾਲਾਪ ਸੀ, ਉਹਦੇ ਪ੍ਰਸ਼ਨਾਂ ਦੇ ਉੱਤਰ ਦਿੱਤੇ ਆ, ਖੱਚਰੀ ਬੁੱਢੀ ਵਾਲਾ, ਉਹ 3 ਨੰਬਰ ਦਾ, ਠੀਕ ਹੈ। ਇਸ ਤੋਂ ਅੱਗੇ ਵਜ਼ੀਰੇ ਦਾ ਜਿਹੜਾ ਆਪਾਂ ਪਾਤਰ ਚਿੱਤਰਣ ਕੀਤਾ, ਇਹ 5 ਨੰਬਰ ਦਾ, ਠੀਕ ਹੈ। ਇਸ ਤੋਂ ਅੱਗੇ ਜਿਹੜੇ ਆਪਾਂ ਕੁਲਫੀ ਕਹਾਣੀ ਤੋਂ ਪਹਿਲਾਂ ਬਾਅਦ ਵਿੱਚ ਕੀਤੇ ਆ ਪ੍ਰਸ਼ਨ ਉੱਤਰ, ਉਹ 4 ਨੰਬਰ ਦੇ ਆ। ਜਿਹੜੀ ਆਪਾਂ ਕੁਲਫੀ ਕਹਾਣੀ ਦਾ ਸਾਰ ਕੀਤਾ ਆ, ਠੀਕ ਹੈ, ਉਹ 5 ਨੰਬਰ ਦਾ ਆ। ਇਸ ਤੋਂ ਅੱਗੇ ਜਿਹੜੇ ਆਪਣੇ ਕੋਲੇ ਘਰ ਦਾ ਪਿਆਰ ਜਦੋਂ ਆਪਾਂ ਕੀਤਾ ਸੀ, ਉਦੋਂ ਬਾਅਦ 'ਚ ਜਿਹੜੇ ਪ੍ਰਸ਼ਨ ਉੱਤਰ ਆਏ ਸੀਗੇ, ਉਹ 4 ਨੰਬਰ ਦੇ ਆ। ਇਸ ਤੋਂ ਅੱਗੇ ਜਿਹੜਾ ਆਪਾਂ ਘਰ ਦਾ ਪਿਆਰ ਕੀਤਾ ਹੈ, ਉਹ 6 ਨੰਬਰ ਦਾ ਆ, ਠੀਕ ਹੈ। ਜਿਹੜਾ ਤੁਹਾਡੇ ਕੋਲੇ ਹੈਗਾ ਆ ਕੇਂਦਰੀ ਭਾਵ, ਉਹ 4 ਨੰਬਰ ਦਾ ਆ, ਠੀਕ ਹੈ। ਤਾਂ ਜਿਹੜੇ ਤੁਹਾਡੇ ਕੋਲੇ ਹੈਗੇ ਆ ਆਹ ਇੱਕ ਮਿੰਟ, ਹਾਂਜੀ, ਜਿਹੜਾ ਤੁਹਾਡੇ ਕੋਲੇ ਪ੍ਰਸੰਗ ਵਿਆਖਿਆ ਉਹ 10 ਨੰਬਰ ਦਾ ਹੈ, ਠੀਕ ਹੈ। ਇਸ ਤੋਂ ਅੱਗੇ ਤੁਸੀਂ ਦੇਖੋ, ਜਿਹੜੇ ਵਸਤੂਨਿਸ਼ਠ ਪ੍ਰਸ਼ਨ ਹੈ 10 ਨੰਬਰ ਦਾ ਹੈ, ਜਿਹੜੇ ਸੁੰਦਰ ਲਿਖਾਈ ਦੇ ਤੁਹਾਨੂੰ ਅੰਕ ਮਿਲਣੇ ਆ ਉਹ 5 ਨੰਬਰ ਦੇ ਆ, ਠੀਕ ਹੈ। ਤਾਂ ਇਹ ਆਪਾਂ ਸਾਰਾ ਦਾ ਸਾਰਾ ਪੇਪਰ ਸੋਲਵ ਕੀਤਾ। ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।